ਕੇ ਪਾਤਸ਼ਾਹ ਸਮਝਾ ਰਹੇ ਨੇ ਕਿ ਤੁਮਰੇ ਭਜਨ, ਜਿਸ ਜਿਸ ਬੁੱਧੀ 'ਚ, ਜਿਸ ਹਿਰਦੇ 'ਚ, ਜਿਸ ਮਨ ਦੇ ਵਿੱਚ ਤੇਰਾ ਭਜਨ ਪੈ ਗਿਆ, ਉਸ ਭਜਨ ਨੇ ਕਿਹੜਾ ਕਿਹੜਾ ਨਹੀਂ ਤਾਰਿਆ? ਬੋਲੋ। ਤੁਮਰੇ ਭਜਨ ਕੌਣ ਕੌਣ ਨਾ ਤਾਰੇ। ਖੱਗ ਤਨ, ਮੀਨ ਤਨ, ਮ੍ਰਿਗ ਤਨ, ਬਰਾਹ ਤਨ, ਸਾਧੂ ਸੰਗ ਉਧਾਰੇ। ਮਹਾਂਪੁਰਖ ਦੀ ਸੰਗਤ। ਖੱਗ ਕਹਿੰਦੇ ਰਾਜੇ ਪੰਛੀਆਂ ਨੂੰ, ਕਿਸੇ ਪੰਛੀ ਤੇ ਵੀ ਨਿਗਾਹ ਪੈ ਜੇ ਉਹਦਾ ਵੀ ਭਲਾ ਕਰ ਦਿੰਦੇ ਨੇ। ਇਹਨਾਂ ਜੂਨਾਂ ਦੇ ਵਿੱਚ ਚਲੇ ਗਏ ਮਾੜੀਆਂ ਚ, ਟੇਢੀਆਂ ਮੇਢੀਆਂ ਚ, ਭਲਾ ਕੌਣ ਕਰੇ? ਖੱਗ ਤਨ, ਮੀਨ ਤਨ, ਸ਼ਿਕਾਰੀ ਤਾਂ ਫੜਦੇ ਨੇ ਤੇ ਮੱਛੀਆਂ ਨੂੰ ਖਾਂਦੇ ਨੇ, ਤੇ ਫਕੀਰ ਉਹਦਾ ਵੀ ਭਲਾ ਕਰਦੇ ਆ, ਉਹਦਾ ਜਨਮ ਮਰਨ ਉਸ ਜੂਨ ਚੋਂ ਕੱਢ ਦਿੰਦਾ ਹੈ। ਨਿਗਾਹ ਸ਼ਿਕਾਰੀ ਦੀ ਵੀ ਉਹ ਤੇ ਪਈ ਹੈ ਤੇ ਨਿਗਾਹ ਫਕੀਰ ਦੀ ਵੀ ਪਈ ਹੈ। ਠੀਕ ਹੈ ਨਾ ਜੀ? ਫਕੀਰ ਉਸ ਦੇ ਭਲੇ ਲਈ ਕੁਛ ਕਰ ਰਿਹਾ ਹੈ। ਖੱਗ ਤਨ, ਮੀਨ ਤਨ, ਠੀਕ ਹੈ ਨਾ? ਮ੍ਰਿਗ ਤਨ, ਮਿਰਗ ਦੀ ਜੋਨੀ, ਬਰਾਹ ਸ਼ੂਰ। ਇਹੋ ਜਿਹੀਆਂ ਇਹ ਹੁੰਦੀਆਂ ਕੁਛ ਗਿਣਤੀ ਮਿੰਤੀ ਦੀਆਂ ਜੂਨਾਂ, ਜਿਹੜੀਆਂ ਇੱਕ ਪੰਕਤੀ ਚ ਇਤਨਾ ਕੁ, ਬਾਕੀ ਇਹਦੇ ਨਾਲ ਸਾਰਾ ਹੀ ਲਾ ਲਓ ਤੁਸੀਂ। ਖੱਗ ਤਨ, ਮੀਨ ਤਨ, ਮ੍ਰਿਗ ਤਨ, ਅਸੀਂ ਮਾਨਸ ਕੱਲਾ ਛੱਡ ਦੋ ਤੁਸੀਂ। ਫਕੀਰ ਦੀ ਨਿਗਾਹ ਕਿੱਥੋਂ ਤੱਕ ਹੈ? ਉਹਨੂੰ ਪਤਾ ਹੈ, ਦਿਸਦਾ ਹੁੰਦਾ ਹੈ ਕਿ ਇਹ ਕੌਣ ਸੀ।